ਸੱਜਣੋ, ਜਦੋਂ ਐ ਨੂੰ ਹੋਊਗੀ ਨਾ ਤੇ ਲੇਵੇ ਦੀ ਜੱਜਮੈਂਟ ਕਰੋ। ਜੇ ਲੇਵਾ ਐਨ ਕਹਿ ਨਾ ਠੋਸ ਲੇਵਾ ਹੈ ਪੂਰਾ, ਜਿਵੇਂ ਆਪਾਂ ਕਹਿ ਦਿੰਦੇ ਨਾ ਪੂਰਾ ਠੋਕਮਾ ਲੇਵਾ ਨਹੀਂ ਕਹਿ ਦਿੰਦੇ, ਉਹ ਗੱਲਬਾਤ ਹੈ ਝੋਟੀ ਦੀ। ਲੈ ਇੱਥੇ ਤੋਂ ਤੁਸੀਂ ਦੇਖ ਸਕਦੇ ਹੋ ਜਿਹੜਾ ਥਣ ਆ ਇਹਦੇ ਸੱਜਣੋ ਨਾ, ਥਣ ਐਨ ਮੁੱਠੀ ਵਾਲਾ ਲੱਗਿਆ ਜੀ। ਅਗਲੇ ਪਾਸੇ ਨਾ ਇਹਦੇ ਲੇਵੇ ਦੀ ਆਪਾਂ ਗੱਲ ਕਰੀਏ, ਅੱਗੇ ਨੂੰ ਵੀ ਲੇਵਾ ਝੋਟੀ ਦਾ ਬਹੁਤ ਜ਼ਿਆਦਾ ਹੈ। ਹਲੇ ਦੋ ਚਾਰ ਦਿਨ ਇਹ ਕੱਢਦੀ ਆ, ਲੇਵਾ ਬਣਾਊਗੀ। ਇੱਥੇ ਤੋਂ ਲੇਵਾ ਦੇਖ ਸਕਦੇ ਹੋ। ਬਾਕੀ ਨਾ ਤੁਹਾਨੂੰ ਮੈਂ ਸੱਜਣੋ ਤੋਰ ਕੇ ਵੀ ਦਿਖਾਊਂਗਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਨਾ ਆਪਾਂ ਬਣਾਉਣ ਲੱਗਿਆ ਇੱਕ ਘਰੇਲੂ ਕਿਸਾਨ ਦੇ ਘਰੋਂ ਬਣਾਉਣ ਲੱਗਿਆ ਤੇ ਦੂਜੇ ਸੂਏ ਦੀ ਝੋਟੀ ਦਿਖਾਊਂਗਾ ਸੱਜਣੋ। ਝੋਟੀ ਵੀ ਐਂ ਦਿਖਾਊਂਗਾ ਪੂਰੀ ਟੌਪ, ਜਿਹਨੂੰ ਆਪਾਂ ਸਿਰਾ ਕਹਿ ਦਿੰਦੇ ਆ, ਉਹ ਗੱਲਬਾਤ ਹੋਊਗੀ ਝੋਟੀ ਦੀ ਸੱਜਣੋ। ਤੇ ਵੀਡੀਓ ਨਾ ਬਣਾ ਰਹੇ ਆਪਾਂ ਪਿੰਡ ਚੱਠੇ ਨਗਟੇ, ਨੇੜੇ ਸੁਨਾਮ ਸ਼ਹਿਰ ਦੇ ਰਹਿ ਜਾਂਦਾ, ਜ਼ਿਲ੍ਹਾ ਪੈ ਜਾਂਦਾ ਸੱਜਣੋ ਇਹਨੂੰ ਸੰਗਰੂਰ। ਜੇ ਮੈਂ ਗੱਲ ਕਰਾਂ ਨਾ ਸੁਨਾਮ ਤੋਂ ਜਿਹੜਾ ਰੋਡ ਸੰਗਰੂਰ ਨੂੰ ਜਾਂਦਾ, ਉੱਥੋਂ ਮੇਰਾ ਖਿਆਲ ਹੈ ਸੁਨਾਮ ਤੋਂ ਸਾਰਾ ਦੋ ਕਿਲੋਮੀਟਰ ਦੇ ਗੇੜ 'ਚ ਹੀ ਇਹ ਪਿੰਡ ਰਹਿ ਜਾਂਦਾ। ਬਾਕੀ ਨਾ ਇਸ ਪਿੰਡ ਦੀ ਮਹਾਨ ਸ਼ਖਸੀਅਤ ਹੈ ਇੱਕ ਗਿੱਲ ਕੋਚ ਸਾਹਿਬ, ਕਿਉਂਕਿ ਜਿਹੜੇ ਸੱਜਣ ਗੇਮਾਂ ਨਾਲ ਇੰਟਰਸਟ ਰੱਖਦੇ ਨੇ ਉਹ ਕੋਚ ਸਾਹਿਬ ਨੂੰ ਜਾਣਦੇ ਹੋਣਗੇ, ਕਿਉਂਕਿ ਉਹ ਅਜਿਹੇ ਕੋਚ ਹੋਏ ਨੇ ਜਿਨ੍ਹਾਂ ਦੇ ਮੇਰਾ ਖਿਆਲ ਆ ਸਾਰੇ ਚੇਲੇ, ਜਿੰਨੇ ਵੀ ਚੇਲੇ ਬਣੇ, ਸਾਰੇ ਸਰਕਾਰੀ ਨੌਕਰੀਆਂ ਤੇ ਲੱਗੇ ਹੋਏ ਨੇ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ। ਅਗਲਾ ਨਾ ਮੇਨ ਡਾਇਰੈਕਟ ਲੋਕੇਸ਼ਨ ਆ ਜਿਹੜੀ, ਸਾਰੀ ਕਰੰਟ ਲੋਕੇਸ਼ਨ ਬਾਈ ਨੂੰ ਪੁੱਛ ਲਾਂਗੇ ਤੇ ਝੋਟੀ ਤੋਰ ਕੇ ਵੀ ਦਿਖਾਵਾਂਗੇ। ਮੇਨ ਗੱਲ ਆ ਨਾ ਜਿਹੜੀ ਸੱਜਣੋ, ਇਹ ਘਰੇਲੂ ਜਾਨਵਰ ਆ। ਬਾਹਲੇ ਸੱਜਣਾ ਦੀ ਮੰਗ ਰਹਿੰਦੀ ਆ ਵੀ ਗੁਰੀ ਆਪਾਂ ਨੂੰ ਨਾ ਕੋਈ ਘਰੇਲੂ ਕਿਸਾਨ ਦੇ ਘਰੋਂ ਜਾਨਵਰ ਲੈਣਾ, ਆਪਾਂ ਵਪਾਰੀ ਤੋਂ ਜਾਨਵਰ ਨਹੀਂ ਲੈਣਾ। ਉਹ ਸੱਜਣਾ ਵਾਸਤੇ ਨਾ ਅੱਜ ਇੱਕ ਚੰਗਾ ਮੌਕਾ ਕਹਿ ਲਈਏ ਆਪਾਂ, ਇੱਕ ਨਾ ਸੁਨਹਿਰੀ ਮੌਕਾ ਲੈ ਕੇ ਆਏ ਆ। ਤੇ ਬਾਕੀ ਝੋਟੀ ਵੀ ਐਨ ਲੈ ਕੇ ਆਏ ਆ ਟੌਪ ਦੀ, ਉਹ ਵੀ ਦਿਖਾਵਾਂਗੇ। ਪਹਿਲਾਂ ਬਾਈ ਨਾਲ ਮਿਲਾਉਂਦੇ ਆ। ਆਜੋ ਬਾਈ। ਹੋਰ ਬਾਈ ਜੀ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਨਾਮ ਦੱਸ ਦਿਓ ਆਪਣਾ।
ਗੁਰਪਾਲ ਸਿੰਘ ਜੀ।
ਗੁਰਪਾਲ ਸਿੰਘ, ਪਿੰਡ ਚੱਠੇ ਨਗਟੇ, ਸੁਨਾਮ ਤੋਂ ਕਿੰਨੀ ਕੁ?
ਚੱਠੇ, ਪਿੰਡ ਚੱਠੇ ਨਗਟੇ, ਸੁਨਾਮ ਤੋਂ ਢਾਈ ਤਿੰਨ ਕਿਲੋਮੀਟਰ ਆ।
ਅੱਛਾ, ਜਿਹੜਾ ਰੋਡ ਸੁਨਾਮ ਤੋਂ ਸੰਗਰੂਰ ਨੂੰ ਜਾਂਦਾ, ਮੇਨ ਹਾਈਵੇ ਤੇ ਰਹਿ ਜਾਂਦਾ ਬਾਈ, ਹਨਾ?
ਪਹਿਲਾ ਪਿੰਡ ਆਪਣਾ ਹੀ ਆਉਂਦਾ।
ਅੱਛਾ, ਪਹਿਲੇ ਹੀ ਪਿੰਡ ਰਹਿ ਗਿਆ ਆਪਣਾ।
ਹੂੰ।
ਹੋਰ ਕੰਮ ਕਾਰ ਕਿਵੇਂ ਚੱਲਦਾ?
ਹੋਰ ਵਧੀਆ ਬਾਈ।
ਖੇਤੀਬਾੜੀ ਦਾ ਓਕੇ ਆ ਕੰਮ ਕਾਰ?
ਹਾਂ ਬਾਈ ਹਾਂ।
ਅੱਛਾ, ਪਸ਼ੂਆਂ ਦਾ ਫਿਰ ਕਿੰਨੇ ਕੁ ਪਸ਼ੂ ਰੱਖਦੇ ਆਪਾਂ ਊਂ ਘਰੇ ਰੂਟੀਨ 'ਚ?
ਨਾ ਬਾਈ, ਇੱਕ ਜਾਂ ਦੋ।
ਅੱਛਾ, ਇੱਕ ਜਾਂ ਦੋ ਜਾਨਵਰ ਹੀ ਰੱਖਦਾ।
ਹੂੰ।
ਵੇਚਣ ਦਾ ਮੈਂ ਬਣ ਗਿਆ ਵਿਚਾਰ, ਮਤਲਬ ਇੱਕ ਝੋਟੀ ਆਪਾਂ ਵੇਚ ਦਈਏ।
ਨਾ ਨਾ ਨਾ, ਹਾਂ ਇੱਕ ਝੋਟੀ ਵੇਚ ਦਾਂਗੇ।
ਸੂਆ ਕਿਹੜਾ ਇਹਦਾ ਝੋਟੀ ਦਾ ਜਿਹੜੀ ਵੇਚਣੀ?
ਦੂਜਾ ਸੂਆ ਸੂਣਾ।
ਅੱਛਾ, ਦੂਜਾ ਸੂਆ ਸੂਣਾ। ਕੈ ਇੱਕ ਦਿਨ ਕੱਢਦੀ ਆ ਹਜੇ?
ਲੈ ਜੂ ਬਾਈ ਤਿੰਨ ਚਾਰ ਦਿਨ।
ਅੱਛਾ, ਤਿੰਨ ਚਾਰ ਦਿਨ ਕੱਢ ਦੂਗੀ ਹਜੇ। ਜੇ ਆਪਾਂ ਇਹਦੀ ਪਹਿਲੇ ਸੂਏ ਦੇ ਦੁੱਧ ਦੇ ਰਿਕਾਰਡ ਦਾ ਗੱਲ ਕਰ ਲਈਏ, ਕਿੰਨਾ ਕੁ ਦੁੱਧ ਪਾਇਆ ਪਹਿਲੇ ਸੂਏ?
ਤੇਰਾਂ ਲੀਟਰ ਬਾਈ।
ਤੇਰਾਂ ਕਿਲੋ ਦੁੱਧ ਪਾਇਆ। ਲੈ ਸੱਜਣੋ, ਘਰੇਲੂ ਕਿਸਾਨ ਦਾ ਜਾਨਵਰ ਆ, ਕਿਉਂਕਿ ਵਪਾਰੀ ਨਾ ਕਈ ਵਾਰੀ ਕਹਿ ਸਕਦਾ, ਪਰ ਘਰੇਲੂ ਬੰਦਾ ਨਾ ਸੱਚ ਦੱਸਦਾ। ਬਾਕੀ ਨਾ ਜਦੋਂ ਝੋਟੀ ਤੁਰੂਗੀ ਉਹਦੇ ਲੇਵੇ ਤੋਂ ਜੱਜਮੈਂਟ ਕਰ ਲਿਓ, ਕਿਉਂਕਿ ਥਣ ਥਣਾਉਟ ਐਨ ਟੌਪ ਦਾ ਲੱਗਿਆ। ਲੈ ਸਿਮਰ, ਝੋਟੀ ਤੇ ਮਾਰਦੇ ਕੈਮਰਾ ਇੱਕ ਵਾਰੀ। ਲੈ ਸੱਜਣੋ, ਨਾ ਡਰਦੀ ਜ਼ਰੂਰ ਆ ਝੋਟੀ, ਕਿਉਂਕਿ ਬੰਦਾ ਨਾ ਕਈ ਵਾਰੀ ਬਾਈ ਕਹਿੰਦਾ ਉਰੇ ਘੱਟ ਹੀ ਆਉਂਦੇ ਨੇ, ਕਿਉਂਕਿ ਪਿੰਡ ਵੀ ਨਿੱਕਾ ਜਾ, ਇੱਧਰ ਮੰਨ ਲਓ ਵੀ ਬੰਦਿਆਂ ਦੀ ਆਵਾਜਾਈ ਆ ਜਿਹੜੀ ਮੇਨ ਬਾਈ ਦੇ ਘਰੇ ਘੱਟ ਆ, ਉਹਦੇ ਕਰਕੇ ਜਾਨਵਰ ਡਰ ਸਕਦਾ ਕਈ ਵਾਰੀ। ਜਿਵੇਂ ਕਹਿ ਦਈਏ ਨਾ ਆਪਾਂ ਡਾਕਟਰ ਤੋਂ ਜਾਨਵਰ ਡਰ ਜਾਂਦਾ। ਲੈ ਸਿਮਰ, ਬੈਕ ਤੋਂ ਨਾ ਲੇਵਾ ਲੂਵਾ ਦਿਖਾ ਦੇ, ਜਦੋਂ ਝੋਟੀ ਉਰਾਂ ਨੂੰ ਆਊਗੀ ਮਾੜਾ ਬੋਚ ਕੇ ਜਾਈ ਪਿੱਛੇ ਇਹਦੇ, ਡਰ ਜਾਣਾ ਜਾਨਵਰ ਕਈ ਵਾਰੀ। ਲੈ ਸੱਜਣੋ, ਜਦੋਂ ਐ ਨੂੰ ਹੋਊਗੀ ਨਾ ਤੇ ਲੇਵੇ ਦੀ ਜੱਜਮੈਂਟ ਕਰੋ। ਜੇ ਲੇਵਾ ਐਨ ਕਹਿ ਨਾ ਠੋਸ ਲੇਵਾ ਹੈ ਪੂਰਾ ਜਿਵੇਂ ਆਪਾਂ ਕਹਿ ਦਿੰਦੇ ਨਾ, ਪੂਰਾ ਠੋਕਮਾ ਲੇਵਾ ਨਹੀਂ ਕਹਿ ਦਿੰਦੇ, ਉਹ ਗੱਲਬਾਤ ਹੈ ਝੋਟੀ ਦੀ। ਲੈ ਇੱਥੇ ਤੋਂ ਤੁਸੀਂ ਦੇਖ ਸਕਦੇ ਹੋ ਜਿਹੜਾ ਥਾਣਾ ਇਹਦੇ ਸੱਜਣੋ ਨਾ, ਥਾਣਾ ਐਨ ਮੁੱਠੀ ਵਾਲਾ ਲੱਗਿਆ ਜੀ। ਅਗਲੇ ਪਾਸੇ ਨਾ ਇਹਦੇ ਲੇਵੇ ਦੀ ਆਪਾਂ ਗੱਲ ਕਰੀਏ, ਅੱਗੇ ਨੂੰ ਵੀ ਲੇਵਾ ਝੋਟੀ ਦਾ ਬਹੁਤ ਜ਼ਿਆਦਾ ਹੈ। ਹਲੇ ਦੋ ਚਾਰ ਦਿਨ ਇਹ ਕੱਢਦੀ ਆ, ਲੇਵਾ ਬਣਾਊਗੀ। ਇੱਥੇ ਤੋਂ ਲੇਵਾ ਦੇਖ ਸਕਦੇ ਹੋ। ਬਾਕੀ ਨਾ ਤੁਹਾਨੂੰ ਮੈਂ ਸੱਜਣੋ ਤੋੜ ਕੇ ਵੀ ਦਿਖਾਊਂਗਾ ਪੂਰਾ ਐਨ। ਆਪਾਂ ਕਹਿ ਲਈਏ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਨਗੀਨਾ ਚੀਜ਼ ਹੈ, ਉਹ ਚੀਜ਼ ਆ, ਮੁੰਦਰੀ ਚੀਜ਼ ਹੈ। ਬਾਕੀ ਜਦੋਂ ਤੁਰੂਗੀ ਜੱਜਮੈਂਟ ਕਰ ਲਿਓ। ਲੈ ਬੋਚ ਕੇ ਤੋਰ ਦੇ ਬਾਈ ਐਨ। ਆ ਹੌਲੀ ਤੋਰ ਲਈ ਮਾੜੀ, ਨੇੜਿਓਂ ਫੜ ਲਈ,
ਕੋਈ ਨਹੀਂ, ਕੋਈ ਨੀ। ਆ ਜਾ,
ਸੱਟ ਸੱਟ ਨਾ ਖਾ ਲਈ ਬੋਚ। ਬਾਕੀ ਨਾ ਝੋਟੀ ਸੱਜਣੋਂ ਤੁਰਦੀ ਨਹੀਂ, ਡਰਦੀ ਆ ਕੈਮਰੇ ਤੋਂ। ਇੱਥੇ ਤੋਂ ਨਾ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ, ਵਧੀਆ ਹਵਾਨਾ। ਜੇ ਥਣ ਦੀ ਗੱਲ ਕਰਾਂ ਨਾ, ਮੁੱਠੀ ਦੀ ਚਵਾਈ ਵਾਲਾ ਲੱਗਿਆ ਸੱਜਣੋ, ਕੱਲਾ ਕੱਲਾ ਥਾਣਾ। ਜੇ ਆਪਸ ਚ ਮੈਂ ਥਣਾਂ ਦੇ ਗੈਪ ਦੀ ਗੱਲ ਕਰਾਂ, ਥਣ ਦਾ ਆਪਸ ਦੇ ਵਿੱਚ ਦੂਰੀ ਚ ਬਹੁਤ ਨੇ। ਤੇ ਉੱਤੋਂ ਜੇ ਇਹਦੀ ਗੱਲ ਕਰਾਂ, ਪਿੱਠ ਪੁੜੇ ਦੀ ਚੜਾਈ ਦੀ ਗੱਲ ਕਰਾਂ, ਕੱਦ ਕਾਠ ਦੀ ਗੱਲ ਕਰਾਂ, ਠੀਕ ਕੱਦ ਕਾਠ ਆ, ਮੀਡੀਅਮ ਕੱਦ ਕਾਠ ਚ ਆ, ਪਰ ਥੱਲਿਓਂ ਝੋਟੀ ਬਾਹਲੀ ਚੰਗੀ ਆ ਬਾਈ। ਕਰੀਆਂ ਇਹਨੂੰ ਮਾੜੀ ਜੀ ਨੂੰ,
ਚੱਲ।
ਕਿਉਂਕਿ ਘਰੇਲੂ ਜਾਨਵਰ ਆ ਸੱਜਣੋਂ, ਡਰ ਜਾਂਦਾ ਕਈ ਵਾਰ। ਇੱਕ ਤਾਂ ਨਾ ਸਾਡਾ ਤਾਮਜਾਮ ਦੇਖ ਕੇ ਡਰ ਜਾਂਦਾ ਜਾਨਵਰ ਆ। ਇੱਥੇ ਤੋਂ ਤੁਸੀਂ ਇਹਦਾ ਲੇਵਾ ਲੂਵਾ ਦੇਖ ਸਕਦੇ ਹੋ। ਤੇ ਅੱਗੇ ਜੇ ਗੱਲ ਕਰਾਂ ਮੈਂ ਇਹਦਾ ਥਣ ਥਨੌਟ ਵੀ ਐ ਲੱਗਿਆ ਪੂਰਾ, ਕਿਸੇ ਪਾਸਿਓਂ ਕੋਈ ਸਾਈਡ ਸੱਪਾ ਨਹੀਂ, ਕਿਉਂਕਿ ਬਿਲਕੁਲ ਜਿਵੇਂ ਆਪਾਂ ਕਹਿੰਦੇ ਨਾ ਸਟੀਕ ਆਰਡਰ ਆ, ਚੰਗੇ ਆਰਡਰ ਦੀ ਆ। ਹਲੇ ਦੋ ਚਾਰ ਦਿਨ ਕੱਢਦੀ ਆ ਲੇਵਾ ਸੱਜਣੋਂ ਨਾ, ਇਹ ਚੰਗਾ ਖੋਲੂਗੀ ਹਜੇ। ਲੈ ਸੱਜਣੋ, ਪਹਿਲੇ ਸੂਏ ਦਾ ਨਾ ਤੇਰਾਂ ਕਿਲੋ ਦੁੱਧ ਦਾ ਬਾਈ ਕਹਿੰਦਾ ਰਿਕਾਰਡ ਆ। ਇਸ ਵਾਰੀ ਜੇ ਬਾਲਾ ਨਹੀਂ ਆਪਾਂ ਨਾ ਦੋ ਕਿਲੋ ਦਾ ਜਾਨਵਰ ਆਪਾਂ ਬਾਈ ਕਰੇ ਜਾਂਦਾ ਦੋ ਕਿਲੋ ਤਾਂ।
ਹਾਂ ਬਾਈ, ਵਧ ਜੂ, ਵਧ ਜੂ।
ਅੱਛਾ, ਪਹਿਲੇ ਸੂਏ ਦਾ ਕੀ ਸੀ ਬੱਚਾ ਇਹਦਾ?
ਕੱਟੀ ਬਾਈ, ਇਹਦੀ ਮਾਂ ਵੀ ਕੱਟੀਆਂ ਦਿੰਦੀ ਸੀ ਪਹਿਲਾਂ, ਛੇ ਸੱਤ ਸੂਏ ਲਾ ਗਈ ਆਪਣੇ ਲਵੇ।
ਅੱਛਾ, ਪਹਿਲੇ ਸੂਏ ਦੀ ਕੱਟੀ। ਅੱਛਾ, ਉਹ ਇੱਕ ਗੱਲ ਆ ਸੱਜਣੋ, ਬਾਈ ਕਹਿੰਦਾ ਨਾ ਇਹ ਕੱਟੀਆਂ ਵਾਲੀਆਂ ਮਸ਼ੀਨਾਂ ਨੇ, ਇਹਦੀ ਮਾਂ ਵੀ ਕਹਿੰਦਾ ਕੱਟੀਆਂ ਦੰਦੀ ਰਹੀ ਆ, ਤੇ ਇਹ ਹਲੇ ਇੱਕ ਸੂਆ ਸੂਈ ਆ, ਪਹਿਲੇ ਸੂਏ ਇਹਨੇ ਵੀ ਕੱਟੀ ਦਿੱਤੀ ਆ। ਇਸ ਵਾਰੀ ਦੇਖੋ ਵੀ ਕੀ ਲੈ ਕੇ ਆਉਂਦੀ ਆ, ਕਿਉਂਕਿ ਹਲੇ ਜਿਵੇਂ ਆਪਾਂ ਕਹਿੰਦੇ ਨੇ ਲਾਟਰੀ ਭਰੀ ਹੋਈ ਆ, ਖੁੱਲੂਗੀ ਵੀ ਹਜੇ ਕੀ ਲੈ ਕੇ ਆਉਂਦੀ ਆ। ਪਰ ਉਦਾਂ ਸੱਜਣੋ ਨੇੜੇ ਆ ਕੇ ਨਾ ਤੁਸੀਂ ਜੋ ਦੇਖੋਗੇ ਝੋਟੀ ਤੁਹਾਨੂੰ ਉਨੀ ਨਹੀਂ ਲੱਗਦੀ, ਕਿਉਂਕਿ ਇੱਕੀ ਲੱਗੂਗੀ, ਤੁਰੀ ਹੈ ਨਹੀਂ ਕੈਮਰੇ 'ਚ। ਆਪਾਂ ਨੇ ਥੋੜੀ ਕੋਸ਼ਿਸ਼ ਕਰੀ ਆ ਤੋਰ ਕੇ ਦੇਖਣ ਦੀ, ਡਰਦੇ ਨੇ ਘਰੇਲੂ ਜਾਨਵਰ, ਕਈ ਵਾਰੀ ਡਰ ਜਾਂਦਾ ਹੁੰਦਾ। ਇਸ ਵਾਰੀ ਪਾ ਦੂ ਬਾਈ ਪੰਦਰਾਂ ਕਿਲੋ ਹੋਰ।
ਹਾਂ ਬਾਈ ਹਾਂ।
ਇਹਦਾ ਰੇਟ ਫਿਰ
ਰੇਟ ਬਾਈ ਇੱਕ ਲੱਖ ਪੱਚੀ ਹਜ਼ਾਰ।
ਹੈ ਉਰਾਂ ਨੂੰ ਆਇਆ ਨੇੜੇ ਨੂੰ, ਭੱਜ ਨਾ ਇੱਕ ਪੱਚੀ ਮੰਗ ਕੇ, ਇੱਕ ਪੱਚੀ ਮੰਗ ਕੇ ਨਾ ਸੱਜਣੋਂ ਬਾਈ ਦੂਰ ਵਗ ਗਿਆ ਵੀ ਹੁਣ ਇਹਨੂੰ ਪਤਾ ਲੱਗ ਗਿਆ ਵੀ ਹੁਣ ਗੁਰੀ ਘਟਾਊਗਾ, ਮੈਨੂੰ ਨੇੜੇ ਸੱਦੂਗਾ। ਇੱਕ ਪੱਚੀ ਤਾਂ ਜ਼ਿਆਦੇ ਆ ਥੋੜਾ ਜਿਹਾ, ਹਜੇ ਠੀਕ ਠੀਕ ਆ ਕੰਮ, ਉਹ ਰੁੜਤਾ ਪਿਆ ਕੰਮ।
ਯਾਰ ਜੇ ਗੁਰੀ ਦੀ ਵੀਡੀਓ ਦੇਖ ਕੇ ਕੋਈ ਆਊਗਾ, ਆਪਾਂ ਹੋਰ ਲੈਸ ਕਰਾਂਗੇ।
ਹਾਂ, ਕਿੰਨਾ ਕਲੈਸ ਕਰ ਦੇਗਾ ਫਿਰ ਗੁਰੀ ਕਰਦਾ ਹੈ?
ਇੱਕ ਪੰਦਰਾਂ ਦੀ ਦੇ ਦਾਂਗੇ, ਦਸ ਹਜ਼ਾਰ ਛੱਡ ਦਾਂਗੇ ਹੋਰ।
ਅੱਛਾ ਯਾਰ, ਲੈ ਸੱਜਣ ਨੇ ਯਾਰ ਪਹਿਲੇ ਝੂਟੀ ਸੱਜਣੋਂ ਮਾਨ ਕਰਤਾ ਆਪਣਾ।
ਹਾਂ,
ਹੁਣ ਆਪਾਂ ਇਹਨੂੰ ਜੇ ਲਾ ਲਈਏ ਆਪਾਂ ਨਾ ਬਾਲਾ ਵੀ ਤੰਗ, ਫਿਰ ਗੱਲ ਉਹੀ ਹੁੰਦੀ ਆ ਵੀ ਬੰਦਾ ਫਿਰ ਭੱਜਣ ਲੱਗ ਜਾਂਦਾ ਜਦੋਂ ਮੈਂ ਜ਼ਿਆਦਾ ਤੰਗ ਕਰਦਾ। ਬਾਕੀ ਨਾ ਵੀਡੀਓ ਬਾਈ ਆਪਣੀ ਹਰੇਕ ਦੇਖਦਾ ਰਹਿੰਦਾ, ਬਾਈ ਨੂੰ ਪਤਾ ਵੀ ਖਿੱਚਤਾਣ ਹੋਊਗੀ, ਕੇਰਾਂ ਚ ਹੀ ਮੰਨ ਗਿਆ। ਹੋਰ ਵੀ ਕਰ ਦਾਂਗੇ ਮਾਨ ਤਾਂ ਨਾ, ਹਾਂ ਕਰ ਦੇਗਾ, ਦਸ ਦੀ ਦੇ ਦਾਂਗੇ।
ਹੋਰ ਕਰ ਦਾਂਗੇ ਰਾਇਤ ਮਾੜੀ ਮੋਟੀ ਕਰ।
ਨਾ, ਤੇਰਾਂ ਦੀ ਦੇ ਦਾਂਗੇ, ਤੇਰਾਂ ਦੀ।
ਹੈ ਉਹ ਚੱਲ ਤੇਰਾਂ ਚੋਂ ਵੀ ਛੋਟ ਛੱਪਾ ਕਰਦੀ ਕੋਈ ਸੱਜਣ ਆਊਗਾ ਹੈ, ਤੇਰਾਂ ਚੋਂ ਵੀ ਛੋਟ।
ਚੱਲ ਠੀਕ ਆ, ਕਰ ਦਾਂਗੇ ਕਰ ਦਾਂਗੇ।
ਲੈ ਸੱਜਣੋ, ਇੱਕ ਤੇਰਾਂ ਚੋਂ ਵੀ ਛੋਟ ਛੱਪਾ ਕਰ ਦਾਂਗੇ, ਪਰ ਜਦੋਂ ਝੋਟੀ ਤੁਸੀਂ ਲਵੇ ਆਉਂਗੇ ਨਾ, ਲਵੇ ਆ ਕੇ ਦੇਖੋਗੇ, ਮੈਨੂੰ ਪਤਾ ਵੀ ਝੋਟੀ ਤੇਰੀ ਪਿੱਛੇ ਸੱਜਣਾ ਐ ਨਹੀਂ ਪਤਾ ਪੇਚਾ ਵੀ ਪਏ ਜੇ, ਜਿਵੇਂ ਕਹਿੰਦੇ ਹੁੰਦੇ, ਉਹ ਕਹੂਗਾ ਯਾਰ ਮੈਂ ਲੈਣੀ ਆ।
ਬਾਕੀ ਫੋਨ ਕਰਨਾ ਸ਼ਾਮ ਦੇ ਚਾਰ ਵਜੇ ਤੋਂ ਪਹਿਲਾਂ ਪਹਿਲਾਂ।
ਅੱਛਾ, ਸ਼ਾਮ ਦੇ ਚਾਰ ਤੇ ਨਾ ਬਾਈ ਕਹਿੰਦਾ ਫੋਨ ਪਹਿਲਾਂ ਪਹਿਲਾਂ ਲਾ ਲਓ, ਕਈ ਵਾਰੀ ਨਾ ਹੱਥ ਨੇ ਪੈਗ ਪੁੱਗ ਬਾਈ ਲਾ ਲੈਂਦਾ ਇੱਕ ਅੱਧਾ ਹੀ, ਗੱਲ ਨਹੀਂ, ਕੋਈ ਗੱਲ ਨਹੀਂ, ਫੋਨ ਤੇਰੇ ਕੋਲੇ ਵੱਜਦੇ ਰਹਿਣਗੇ।
ਨਾ ਨਾ ਵੀ ਪਹਿਲਾਂ, ਹਾਂ।
ਉਹ ਬਾਈ ਦੀ ਨਾ ਇੱਕ ਡਿਮਾਂਡ ਆ, ਬਾਈ ਕਹਿੰਦਾ ਚਾਰ ਵਜੇ ਤੋਂ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਫੋਨ ਕਰ ਲਿਓ, ਕਿਉਂਕਿ ਮੈਨੂੰ ਪਤਾ ਝੋਟੀ ਸੱਜਣਾ ਤੇਰੀ ਇੱਕ ਦੋ ਫੋਨਾਂ 'ਚ ਹੋ ਜਾਣਾ ਕੇਸ। ਬਾਕੀ ਇੱਕ ਦੂਜੀ ਫੈਂਟ ਫੂਟ ਕਹਿੰਦੀ, ਕਹਿੰਦਾ ਫੈਂਟ ਫੂਟ ਵੀ
ਪੈਂਟ ਬਾਈ ਨੌ ਅੱਠ ਨੌ ਛੇ।
ਅੱਛਾ ਵੀ ਚੱਲਦੀ ਰਹਿੰਦੇ, ਇੱਕ ਬੋਲੇ ਦੀ ਵੱਧ ਹੁੰਦੀ ਆ ਫੈਂਟ ਇੱਕ।
ਹਾਂ, ਨਾ ਨਾ ਨਾ, ਬੌਲੇ ਦੀ ਵੀ ਉਦੋਂ ਬਾਅਦ ਜਦੋਂ ਦੂਜਾ ਮਹੀਨਾ ਲੱਗਦਾ ਉਦੋਂ ਵੀ ਵਧੀਆ ਫੈਂਟ ਹੋ ਜਾਂਦੀ ਆ।
ਅੱਛਾ, ਫੈਂਟ ਮਤਲਬ ਲਗਾਤਾਰ ਚੱਲਦੀ ਰਹਿੰਦੀ ਆ।
ਹਾਂ ਹਾਂ,
ਇੱਕ ਇਹਦੀ ਦੁੱਧ ਦੇਣ ਦੀ ਕੀ ਕੰਪੈਸਿਟੀ, ਕਿੰਨਾ ਕੁ ਲੰਮਾ ਟਾਈਮ ਦੁੱਧ ਦਿੰਦੀ ਆ,
ਲੰਮਾ ਆਪ ਛੱਡਣੀ ਪੈਂਦੀ ਆ ਬਾਈ।
ਕਿੰਨਾ ਚਿਰ ਪਹਿਲਾਂ ਛੱਡੀ ਐਤਕੀ ਆਪਾਂ?
ਅਸੀਂ ਦੋ ਮਹੀਨੇ ਪਹਿਲਾਂ।
ਦੋ ਮਹੀਨੇ ਪਹਿਲਾਂ, ਮਤਲਬ ਆਪ ਡਰਾਈ ਕਰਨੀ ਪੈਂਦੀ ਆ।
ਹਾਂ, ਆਪ ਡਰਾਈ ਖਾਲੀ। ਹਾਂ,
ਕਿੰਨੇ ਕੁ ਦੁੱਧ ਤੋਂ ਛੱਡੀ ਆਪਾਂ ਦੋ ਮਹੀਨੇ ਪਹਿਲਾਂ ਇਹ?
ਅੱਠ ਲੀਟਰ ਦੁੱਧ ਦੀ ਉਦੋਂ।
ਅੱਠ ਕਿਲੋ ਦੁੱਧ।
ਹੂੰ,
ਯਾਰ ਯਕੀਨ ਜੇ ਨਹੀਂ ਕਰਨਾ ਕਿਸੇ ਸੱਜਣ ਨੇ ਵੀ ਯਾਰ ਚੌਦਾਂ ਚੱਲ ਤੇਰਾਂ ਕਿਲੋ ਵਾਲੀ ਭਲੂਣ ਕੱਟੀ ਯਾਰ, ਵੀ ਅੱਠ ਕਿਲੋ ਦੁੱਧ ਦੇਂਗੇ, ਕਮਾਲ ਹੋ ਗਈ ਬਾਈ ਜਮੀ ਯਾਰ ਫਿਰ ਤਾਂ ਹੈ।
ਹਾਂ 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 ਹਾਂ।
ਲੈ ਸੱਜਣੋ, ਕਮਾਲ ਵਾਲੀ ਗੱਲ ਆ, ਹੈਰਾਨਗੀ ਵਾਲੀ ਗੱਲ ਆ, ਬਾਈ ਕਹਿੰਦਾ ਸੱਤ ਅੱਠ ਕਿਲੋ ਦੁੱਧ ਤੋਂ ਇਹ ਡਰਾਈ ਕਰੀ ਆ। ਬਾਲੇ ਸੱਜਣ ਦਾ ਨਾ ਮੈਨੂੰ ਹੁਣ ਕਮੈਂਟ ਕਰਨਗੇ ਵੀ ਪਤਾ ਨਹੀਂ ਗੁਰੀ ਐਵੇਂ ਸਪਲਾਈ ਮਾਰੀ ਜਾਂਦਾ। ਬਾਕੀ ਜਿਹੜਾ ਸੱਜਣ ਇਹ ਝੋਟੀ ਲੈ ਕੇ ਜਾਊਗਾ, ਜਦੋਂ ਚੋਊਗਾ ਹਨਾ ਬਾਈ, ਅਸਲ ਪਤਾ ਚੀਜ਼ ਦਾ ਉਦੋਂ ਲੱਗਦਾ।
ਹੂੰ,
ਤੇ ਬਾਕੀ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੇ ਇਹਦੀ ਕੱਟੀ ਕਿਹੜੀ ਆ ਬਾਈ? ਆਪਾਂ ਇਹਦੀ ਪਹਿਲੇ ਸੂਏ ਦੀ ਕੱਟੀ ਵੀ ਦਿਖਾ ਦਾਂਗੇ।
ਉਹ ਖੜੀ ਆ ਅੰਦਰ ਬਈ, ਉਹ ਮਾਰ ਦੋ ਉੱਧਰ।
ਲੈ ਉਧਰ ਕੈਮਰਾ ਮਾਰਦੀ ਸਿਮਰ ਇੱਕ ਵਾਰੀ। ਲੈ ਉਧਰ ਇਹਦੀ ਪਹਿਲੇ ਸੂਏ ਦੀ ਕੱਟੀ ਆ ਸੱਜਣੋ, ਉਹ ਵੀ ਆਪਾਂ ਦਿਖਾ ਦਾਂਗੇ, ਕੋਈ ਗੱਲ ਨਹੀਂ ਤੁਹਾਨੂੰ।
ਆ ਮੈਂ ਤੁਹਾਡੇ ਕੋਲ।
ਆਹਾ ਇਹਦੀ ਕੱਟੀ ਆ, ਕਿਉਂਕਿ ਬੱਚੇ ਜੇ ਮੈਂ ਗੱਲ ਕਰਾਂ ਪਤਾ ਦਿਖਾਉਣ ਦਾ ਸੱਜਣੋ ਮੇਰਾ ਮੇਨ ਕਾਰਨ ਇਹ ਆ ਮੇਰਾ ਤੁਹਾਨੂੰ ਦਿਖਾਉਣ ਦਾ ਵੀ ਇਹ ਬੱਚੇ ਵੀ ਨਾ ਆਪਾਂ ਤੁਹਾਨੂੰ ਦੱਸ ਦਿੰਨੇ ਆ, ਦਿਖਾ ਦਿੰਨੇ ਆ ਵੀ ਕਿਹੋ ਜਿਹੇ ਪਾਉਂਦੀ ਆ। ਬਾਕੀ ਝੋਟੀ ਨਾ ਬੱਚੇ ਵੀ ਚੰਗੇ ਪਾਉਂਦੀ ਆ, ਮੂੰਹ ਮੱਥੇ ਦੇ ਕੁਆਲਿਟੀ ਦੇ ਚੰਗੇ ਬੱਚੇ ਆਉਂਦੇ ਨੇ। ਇਹਦੀ ਉਮਰ ਕਿੰਨੀ ਕੁ ਹੋਊਗੀ ਫਿਰ?
ਇਹ ਚੌਦਾਂ ਕੁ ਮਹੀਨੇ ਦੀ ਹੋਣੀ ਬਈ।
ਅੱਛਾ, ਚੌਦਾਂ ਕੁ ਮਹੀਨਿਆਂ ਦੀ ਆ ਹਜੇ, ਮਤਲਬ ਦੁਬਾਰੇ ਸੂਪ ਹੀ ਥੋੜੇ ਸਮੇਂ ਦੇ ਵਿੱਚ ਹੀ।
ਹਾਂ ਬਈ, ਹਾਂ ਹਾਂ ਬਈ ਹਾਂ।
ਲੈ ਕਰੀ ਐ ਇਹਨੂੰ ਇੱਕ ਵਾਰੀ ਇਹਨੂੰ ਤਾਂ ਇੱਥੇ ਤੋਂ ਨਾ ਲੇਵਾ ਲੂਵਾ ਤੁਹਾਨੂੰ ਮੈਂ ਇੱਕ ਵਾਰ ਫੇਰ ਦਿਖਾ ਦਾਂ। ਝੋਟੀ ਡਰਦੀ ਆ ਜੀ, ਮੇਰਾ ਵੀ ਬਹੁਤ ਕਰਦਾ ਵੀ ਝੋਟੀ ਨੂੰ ਤੋਰ, ਹਾਂ ਵੀ ਝੋਟੀ ਨੂੰ ਨਾ ਇੱਕ ਵਾਰੀ ਮੈਂ ਤੋੜ ਕੇ ਦਿਖਾਵਾਂ।
ਇੱਧਰ ਦੀ ਆ ਕੇ ਦਿਖਾ ਲਓ, ਮੈਂ ਮੂਹਰੇ ਖੜ ਜਾਣਾ।
ਇੱਕ ਵਾਰੀ ਨਾ ਮੂੰਹ ਇੱਧਰ ਨੂੰ ਕਰਦੇ, ਸਿੰਗ ਦਿਖਾ ਦਈਏ ਝੋਟੀ ਦੇ। ਲੈ ਸੱਜਣੋ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ, ਜੇ ਕਿਸੇ ਵਪਾਰੀ ਕੋਲ ਹੁੰਦੀ ਫਿਰ ਤਾਂ ਇਹਦੇ ਸਿੰਗ ਸੁੰਗ ਗੁਰਪਾਲ ਸਿਆਂ ਨਾ ਬਣਾਏ ਹੋਏ ਹੁੰਦੇ, ਸਿੰਗ ਸੁੰਗ ਗੱਲਬਾਤ ਹੀ ਹੋਰ ਹੁੰਦੀ ਇਹਦੀ।
ਹੂੰ, ਸਹੀ ਗੱਲ ਆ ਬਈ, ਸਹੀ ਗੱਲ ਆ।
ਪਰ ਜਿਵੇਂ ਆਪਾਂ ਕਹਿ ਦਈਏ ਘਰੇਲੂ ਕਿਸਾਨ ਥੋੜਾ ਜਿਹਾ ਇਹ ਚੀਜ਼ਾਂ ਤੇ ਥੋੜਾ ਜਿਹਾ ਘੱਟ ਧਿਆਨ ਜਾਂਦਾ ਘਰੇਲੂ ਬੰਦਿਆਂ ਦਾ। ਬਾਕੀ ਬਾਈ ਦਾ ਮੇਰਾ ਖਿਆਲ ਆ ਰੁਝਾਨ ਵੀ ਜਾਨਵਰ। ਲੈ ਸੱਜਣੋ, ਰੇਟ ਰੂਟ ਤਾਂ ਮੈਂ ਬਾਈ ਤੋਂ ਜਮਾ ਖਿੱਚਮਾ ਕਰਾਤਾ। ਲੈ ਇੱਕ ਤੇਰਾਂ ਚੋਂ ਵੀ ਆਪਣਾ ਨਾਮ ਕੋਈ ਆ ਕੇ ਲਊਗਾ, ਛੋਟ ਛੱਪਾ ਕਿਰਾਇਆ ਕੱਪਾ ਬਾਈ ਛੱਡ ਦੂਗਾ। ਹੋਰ ਕਿਉਂਕਿ ਇਸ ਤੋਂ ਬਾਅਦ ਬਾਈ ਕਹਿੰਦਾ ਤੰਗ ਨਾ ਕਰਿਓ, ਇਹ ਮੈਂ ਜਮੀ ਫਿਕਸ ਰੇਟ ਹੀ ਕਰਾਤਾ ਤੁਹਾਨੂੰ ਲੈਣ ਦੇਣ ਵਾਲਾ। ਬਾਈ ਨੰਬਰ ਬੋਲ ਦਿਓ ਆਪਣਾ।
ਪਚੱਤਰ ਦੋ ਅਠਾਨਵੇਂ ਚੁਤਾਲੀ ਦੋ ਸਤੱਤਰ।
ਹਾਂਜੀ, ਇੱਕ ਵਾਰੀ ਫਿਰ ਬੋਲੋ।
ਪਚੱਤਰ ਦੋ ਅਠਾਨਵੇਂ ਚੁਤਾਲੀ ਦੋ ਸਤੱਤਰ।
ਲੈ ਸੱਜਣੋ, ਜਿਹਨੂੰ ਵੀ ਇਹ ਝੋਟੀ ਪਸੰਦ ਆਊਗੀ ਨਾ, ਆਪਦੀ ਨੇੜੇ ਆ ਕੇ ਚਿੱਪ ਕੇ ਤਸੱਲੀ ਕਰਕੇ ਲੈ ਜਾਓ। ਬਾਕੀ ਥਣਾ ਥੁਣਾ ਦੀ ਆਪਣੀ ਹੈਗੀ ਤਸੱਲੀ?
ਜਮਾ ਓਕੇ ਆ ਬਾਈ।
ਕਈ ਵਾਰੀ ਕੋਈ ਸੱਜਣ ਆਪਣਾ ਐਂ ਮੰਗਾ ਲਾਂਦਾ ਫੋਨ ਤੇ ਜਿੱਥੋਂ ਵੀ ਅੱਛਾ ਘਰ ਦੀ ਕੱਟੀ ਆ ਆਪਣੀ, ਵੀ ਥਣ ਥਣੌੜ ਦੀ ਗਾਰੰਟੀ ਦੇ ਦਾਂਗੇ।
ਨਾ ਨਾ ਨਾ, ਮਹਾ ਜਮਾ ਓਕੇ ਆ, ਕਰਦੀ ਪਾਲੀ ਹੋਈ ਆਪਾਂ ਤਾਂ, ਆਪਾਂ ਕਿਹੜਾ ਕੋਈ। ਹਾਂ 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 ਬਾਈ, ਹਾਂ ਹਾਂ, ਮਾ ਹਰ ਪੱਖੋਂ, ਹਰ ਪੱਖੋਂ ਗਾਰੰਟੀ ਹੈ।
ਹੋਰ ਮੇਨ ਗੱਲ ਹੁੰਦੀ ਆ ਵੀ ਜ਼ੋਰ ਜ਼ੂਰ ਨਹੀਂ ਮਾਰਦੀ, ਭਾਰ ਭੂਰ ਦਿਖਾਉਂਦਾ ਹੁੰਦਾ। ਅੱਛਾ, ਹਰੇਕ ਪੱਖ ਤੋਂ ਲੈ ਸੱਜਣੋ ਝੋਟੀ ਦੀ ਇਹਦੀ ਤੁਹਾਨੂੰ ਗਾਰੰਟੀ ਮਿਲੂਗੀ। ਬਾਕੀ ਇੱਕ ਵਾਰੀ ਨਾ ਨੇੜੇ ਆ ਕੇ ਤਸੱਲੀ ਕਰਨਾ ਤੁਹਾਡਾ ਫਰਜ਼ ਹੁੰਦਾ ਹੈ, ਤੇ ਨੰਬਰ ਬਾਈ ਦਾ ਵੀਡੀਓ 'ਚ ਹੀ ਚੱਲੂਗਾ, ਜਿਹਨੂੰ ਪਸੰਦ ਆਊ ਸੱਜਣੋ ਬਾਈ ਨਾਲ ਗੱਲਬਾਤ ਕਰ ਲਿਓ। ਧੰਨਵਾਦ ਜੀ।